ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਆ, ਅਸੀਂ ਮਿਹਨਤ ਲਾਉਂਦੇ ਰੋਜ਼ ਤੜਕੇ ਤਿੰਨ ਵਜੇ, ਸਾਢੇ ਤਿੰਨ ਵਜੇ ਆ ਗਏ, ਤੇ ਹੁਣ ਅਸੀਂ ਚੈਲੰਜ ਲਿਆ ਨੱਬੇ ਦਿਨਾਂ ਦਾ, ਤੇ ਨੱਬੇ ਦਿਨਾਂ ਵਿੱਚ ਅਸੀਂ ਮਿਨੀ ਵਲੌਗ ਪਾਇਆ ਕਰਾਂਗੇ, ਡੇਲੀ ਡੇਲੀ ਵਲੌਗਸ ਆਇਆ ਕਰਨਗੇ ਇਹ Majailyaarandeyaar ਤਿੰਨ ਸੌ ਦੋ ਤੇ। ਤੇ ਆਜੋ ਤੁਹਾਨੂੰ ਮੈਂ ਵਿਖਾਉਣਾ ਜਿਮ। ਤੇ ਆ ਤੁਸੀਂ ਵੇਖ ਸਕਦੇ ਹੋ ਵਰਕਆਊਟ ਚੱਲਣ ਦਿਆ ਵਾ, ਸਿੰਘ ਲੱਗੇ ਸਾਰੇ ਇੱਥੇ, ਤੇ ਆਵੇ ਮਿਹਨਤਾਂ ਚੱਲਣ ਦਿਆਂ ਵਾ। ਤੇ ਆਵੇ ਛੋਟੇ ਬੱਚੇ ਪੂਰੇ ਟ੍ਰੇਨਡ ਹੁੰਦੇ ਹੁਣ। ਆਵੇ ਆ ਮੁੰਡਾ ਬਹੁਤ ਟ੍ਰੇਨ ਹੋਇਆ ਵਾ, ਤੁਸੀਂ ਨੱਬੇ ਦਿਨਾਂ 'ਚ ਵੇਖ ਸਕਦੇ ਹੋ, ਸਾਰੇ ਸੈੱਟ ਹੈਗੇ ਆ ਆਪਣੇ ਤੋਂ। ਆ ਤੁਸੀਂ ਚੈੱਕ ਕਰ ਸਕਦੇ ਹੋ, ਨੌਜਵਾਨ ਲੱਗਾ, ਮਿਹਨਤਾਂ ਚੱਲਣ ਦਿਆਂ ਪੂਰੀਆਂ, ਸਿੰਘ ਲੱਗੇ ਸਾਰੇ, ਸਾਰੇ ਮਿਹਨਤਾਂ ਲਾਉਂਦੇ ਮੇਰੇ ਭਰਾ, ਸਾਰੇ ਆਪਦੇ ਆਪਦੇ ਪਿੰਡ ਆ ਲਾਇਆ ਕਰੋ। ਮੈਂ ਤੁਹਾਨੂੰ
ਹਾਂ ਗੁੱਡ। ਚੱਲ ਤੂੰ ਲੈ ਇੱਕ ਮਿੰਟ, ਬਾਹਾਂ ਪਾ ਲਓ ਪਹਿਲਾਂ। ਆ ਜਾ ਫੜ ਬਗਲਾ ਫੜ ਜਾ ਨਾ, ਪਹਿਲਾਂ ਬਾਹਾਂ ਪਾਓ, ਪਹਿਲਾਂ ਦੋਵੇਂ ਬਾਹਾਂ ਪਾਓ ਜਿੱਥੇ ਜਿੱਥੇ ਪਾਉਂਦੇ ਪਿੱਛਾਂ ਨਹੀਂ ਪਾਈ।
ਮੈਂ ਹੁਣ ਭੱਜਣ ਚੱਲੇ ਆ।
ਓਏ ਹਾਂ, ਬਾਅਦ ਜੋਗਿੰਗ ਕਰਨੀ ਆ ਹਲਕੀ ਹਲਕੀ, ਬਾਅਦ ਬਾਅਦ ਆ ਕੇ ਤੁਹਾਡੀਆਂ ਲਵਾਵਾਂਗੇ। ਤੇ ਜਿਹਦੀ ਆਵਾਜ਼ ਆਈ ਉਹਨੂੰ ਸਾਈਡ ਤੇ ਕੱਢ ਕੇ, ਭਾਵੇਂ ਵੱਡਾ ਹੋਵੇ ਭਾਵੇਂ ਕੋਈ ਵੀ ਹੋਵੇ ਤੁਹਾਡੇ ਚੋਂ, ਉਹਦੇ ਸਾਈਡ ਤੇ ਵੱਜਣੀਆਂ ਜਿਵੇਂ ਜਵਾਕਾਂ ਦੇ ਵੱਜੀਆਂ ਅੱਗੇ। ਬੰਦਿਆਂ ਵਾਂਗੂ ਜਾਣਾ, ਬੰਦਿਆਂ ਵਾਂਗੂ ਆਉਣਾ। ਇਹ ਕਿਸੇ ਨੇ ਫੁਕਰੀ ਨਹੀਂ ਮਾਰਨੀ ਵੀ ਮੈਂ ਗਾੜੀ ਨਿਕਲ ਜਾ, ਮੈਂ ਇਦਾਂ ਸਾਰਿਆਂ ਦੇ ਬਰਾਬਰ ਦੇ ਨਾਲ। ਚਲੋ ਚਲੋ ਪੁੱਤ ਸਾਰੇ ਉਧਰ ਬਣਾ ਕਰ। ਇੱਕ ਮੇਰੇ ਵੀਰ ਧਿਆਨ ਨਾਲ ਆਇਆ ਕਰੋ ਜਿਹੜੇ ਸਵੇਰੇ ਮਿਹਨਤ ਲਾਉਣ ਆਉਂਦੇ ਆ। ਆਹ ਵੇਖੋ ਸੜਕੇ ਵਿੱਚ ਸੱਪ ਪਿਆ ਵਾ, ਠੀਕ ਆ, ਧਿਆਨ ਨਾਲ, ਕਿਉਂਕਿ ਸੇਫਟੀ ਜ਼ਰੂਰੀ ਆ। ਜੇ ਤੜਕੇ ਕਿਸੇ ਨੇ ਦੌੜ ਲਾਉਣੀ, ਟਾਰਚ ਚਾਹੀਦੀ ਆ, ਜਾਂ ਕੋਈ ਮੋਟਰਸਾਈਕਲ ਦੀ ਲਾਈਟ ਚਾਹੀਦੀ, ਜਾਂ ਗੱਡੀ ਦੀ ਲਾਈਟ ਚਾਹੀਦੀ ਆ। ਆਹ ਵੇਖ ਲਾਗੇ ਕਰਕੇ ਵਿਖਾ, ਸੱਪ ਸੱਪ ਹੀ ਹੁੰਦਾ, ਜ਼ਹਿਰ ਜ਼ਹਿਰ ਹੀ ਹੁੰਦਾ, ਭਾਵੇਂ ਛੋਟਾ ਬੱਚਾ ਹੋਵੇ ਵੱਡਾ ਹੋਵੇ। ਧਿਆਨ ਨਾਲ ਮੇਰੇ ਪੁੱਤ ਸਾਰੇ ਜਾਣੇ। ਚਲੋ ਆਓ, ਹੋਰ ਨਾ ਜਾ, ਹੌਲੀ ਹੌਲੀ ਜਾਇਓ ਹੁਣ।
ਚਲੋ ਚਲੋ।
ਚੌਦਾਂ ਤਰੀਕ ਨੂੰ ਹਾਰਿਆ ਨਾ, ਉੱਥੇ ਸਾਰੇ ਬੰਦਿਆਂ ਵਿੱਚ ਛਿੱਤਰ ਵੱਜਣਗੇ, ਉਹਦੇ ਮੂੰਹ ਤੇ ਚਪੇੜਾਂ ਵੱਜਣਗੀਆਂ, ਹੁਣ ਹਿਸਾਬ ਲਾ ਲਿਓ। ਲਾਉਣੀ ਤੁਹਾਡੀ ਵਿੱਚ ਸਾਰੇ ਮੁੰਡਿਆਂ ਨਾਲ ਲੱਗਣੀ ਆ ਕਿ ਲੱਗਣੀ ਕਿਹਦੇ ਨਾਲ? ਹੋਰ ਉਥੇ ਭੈਣ ਹੈਂ ਇਹਨਾਂ ਆਹੋ ਤੁਹਾਡੀ ਸਾਰੇ ਚੌਹਾਂ ਪੰਜਾਂ ਜਾਣਿਆਂ ਦੀ। ਜੇ ਬਾਹਰੋਂ ਵੀ ਮੁੰਡੇ ਆਏ ਉਹਨਾਂ ਨਾਲ ਵੀ ਲਾਉਣੀ ਪੈਣੀ ਆ। ਤੇ ਜੇ ਗਏ ਉਧਰ ਕੀ ਲੈਣ ਗਿਆ? ਇੱਕ ਇੱਕ ਵੱਜਣੀ ਵੱਜਣੀ ਆ। ਪਰਾਂ ਕਰ ਕਰ ਇਧਰ ਆ ਉਰੇ। ਦੂਜਾ ਕਿਹੜਾ
ਤੁਹਾਨੂੰ ਸਮਝਾਇਆ ਸੀ ਨਾ ਜਾਓ।
ਕੱਲੇ ਚਲ ਗਏ ਉਧਰ ਏਡੀ ਦੂਰ।
ਕਿਹਾ ਸੀ ਨਾ ਸੜਕ ਤੇ ਨਹੀਂ ਜਾਣਾ।
ਹਿੰਮਤ ਤੂੰ ਹੀ।
ਹਿੰਮਤ ਹੀ। ਉਹ ਹੋਰ ਨਹੀਂ ਹੈਗਾ, ਹੋਰ ਨਹੀਂ ਗਿਆ ਗਿਆ ਵੇ।
ਕੱਲੇ ਨਹੀਂ ਜਾਣਾ ਅੱਗੇ ਤੋਂ।
ਸੜਕ ਤੇ ਗਿਆ ਛੱਤਰਪੁਰਾ ਫਿਰਨਾ ਜਿਹਨੇ ਪੁੱਛੇ ਬਗੈਰ ਗਿਆ ਉੱਥੇ।
ਤੂੰ ਹਾਂ ਨਾਲ।
ਆਇਓ ਕੋਈ ਨੀ। ਠੀਕ ਆ ਬੇਟਾ, ਓਕੇ ਬੇਟਾ,
ਇਹ ਆ ਇੱਧਰ ਤੇਰੇ ਪੈਪ ਪਹਿਲਾਂ ਲਿਆ।
ਕਰੋ ਕਰੋ। ਹਾਂ ਠੀਕ ਹੈ ਬੇਟਾ, ਚਲੋ ਚਲੋ ਹਿੰਮਤ, ਚਲੋ ਬੇਟਾ।